ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Dhillonvillagefood ਉੱਤੇ। ਅੱਜ ਮੈਂ ਤੁਹਾਨੂੰ ਬਰੈਡ ਪੀਜ਼ਾ ਹੈ ਜਿਹੜਾ ਉਹ ਬਣਾ ਕੇ ਦਿਖਾਉਂਗੀ। ਇਹ ਬਰੈਡ ਪੀਜ਼ਾ ਜਿਹੜਾ ਬਹੁਤ ਹੀ ਆਸਾਨੀ ਦੇ ਨਾਲ ਆਪਾਂ ਘਰ ਵਿੱਚ ਤਵੇ ਦੇ ਉੱਪਰ ਜਾਂ ਪੈਨ ਦੇ ਵਿੱਚ ਬਣਾ ਸਕਦੇ ਹਾਂ। ਚਲੋ ਰੈਸਪੀ ਦੇਖਣ ਲਈ ਮੇਰੇ ਨਾਲ ਬਣੇ ਰਹੋ ਵੀਡੀਓ ਦੇ ਐਂਡ ਤੱਕ। ਆਪਾਂ ਨੇ ਚਾਰ ਸਲਾਈਸਾਂ ਨੇ ਜਿਹੜੀਆਂ ਬ੍ਰੈਡ ਦੀਆਂ ਲਈਆਂ ਨੇ ਤੇ ਇਹਦੇ ਉੱਪਰ ਆਪਾਂ ਨੇ ਪੀਜ਼ਾ ਪਾਸਤਾ ਸੌਸ ਆ ਉਹ ਥੋੜ੍ਹੀ ਜਿਹੀ ਪਾ ਕੇ ਲਗਾਈ ਆ। ਇਹ ਜਿਹੜੀ ਤੁਸੀਂ ਇਹਦੇ ਉੱਤੇ ਮਿਓਨੀਜ਼ ਵੀ ਲਗਾ ਸਕਦੇ ਹੋ। ਤੇ ਨਾਲ ਹੀ ਆਪਾਂ ਥੋੜ੍ਹੀ ਜਿਹੀ ਸ਼ੇਜ਼ਵਾਨ ਚਟਣੀ ਆ ਜਿਹੜੀ ਉਹ ਲਈ ਆ। ਇਹ ਸ਼ੇਜ਼ਵਾਨ ਚਟਣੀ ਆ ਜਿਹੜੀ ਇਹ ਤਿੱਖੀ ਹੁੰਦੀ ਹੈ, ਸੋ ਇਸ ਕਰਕੇ ਤੁਸੀਂ ਇਹ ਆਪਣੀ ਚੋਇਸ ਦੇ ਅਕੋਰਡਿੰਗ ਲਿਓ। ਜੇਕਰ ਤੁਸੀਂ ਘੱਟ ਤਿੱਖਾ ਪਾਣਾ ਤਿੱਖਾ ਖਾਣਾ ਚਾਹੁੰਦੇ ਹੋ ਤਾਂ ਘੱਟ ਲਿਓ। ਤੇ ਹੁਣ ਆਪਾਂ ਨੇ ਤਿੰਨੇ ਸਲਾਈਸਾਂ ਨੇ ਜਿਹੜੀਆਂ ਇਸ ਤਰ੍ਹਾਂ ਸੌਸਸ ਲਗਾ ਕੇ ਆਪਾਂ ਨੇ ਇਹਨਾਂ ਨੂੰ ਤਿੰਨਾਂ ਸਲਾਈਸਾਂ ਨੂੰ ਆ ਜਿਹੜਾ ਤਿਆਰ ਕਰਕੇ ਰੱਖ ਲੈਣਾ। ਤੇ ਨਾਲ ਹੀ ਫਿਰ ਆਪਾਂ ਇਹਦੇ ਉੱਪਰ ਜਿਹੜਾ ਇਹ ਚੀਜ਼ ਲਗਾਵਾਂਗੇ। ਚੀਜ਼ ਤੁਸੀਂ ਮੋਜ਼ਰੇਲਾ ਚੀਜ਼ ਵੀ ਲੈ ਸਕਦੇ ਹੋ ਤੇ ਤੁਸੀਂ ਨੋਰਮਲ ਚੀਜ਼ ਵੀ ਲੈ ਸਕਦੇ ਹੋ। ਤੇ ਇਸੇ ਤਰ੍ਹਾਂ ਦੇਖੋ ਆਪਾਂ ਨੇ ਜਿਹੜੇ ਸਲਾਈਸ ਨੇ ਬ੍ਰੈਡ ਦੇ, ਇਹ ਆਪਾਂ ਨੇ ਤਿੰਨ ਪੀਸ ਨੇ ਜਿਹੜੇ ਪਹਿਲਾਂ ਤਿਆਰ ਕੀਤੇ ਨੇ। ਤੇ ਇੱਧਰ ਮੈਂ ਜਿਹੜਾ ਚੀਜ਼ ਆ ਉਹ ਕੱਦੂਕਸ਼ ਕਰਕੇ ਲਿਆ ਸੀਗਾ, ਫਰਿੱਜ ਦੇ ਵਿੱਚ ਰੱਖਿਆ ਹੋਇਆ ਸੀ, ਇਸ ਕਰਕੇ ਚੀਜ਼ ਜਿਹੜਾ ਇਹ ਮੇਰਾ ਬਹੁਤ ਹਾਰਡ ਹੋ ਗਿਆ ਸੀ। ਤੇ ਹੁਣ ਆਪਾਂ ਨੇ ਇਹਨਾਂ ਦੇ ਉੱਪਰ ਜਿਹੜੇ ਆ ਪਿਆਜ਼, ਸ਼ਿਮਲਾ ਮਿਰਚ ਅਤੇ ਟਮਾਟਰ ਦੇ ਛੋਟੇ ਛੋਟੇ ਡਾਈਸ ਦੇ ਵਿੱਚ ਪੀਸ ਕੱਟ ਕੇ ਰੱਖੇ ਹੋਏ ਨੇ ਤੇ ਆਪਾਂ ਨੇ ਹੁਣ ਇਹਦੇ ਉੱਪਰ ਉਹ ਆ ਜਿਹੜੇ ਲਗਾ ਦੇਵਾਂਗੇ। ਤੁਸੀਂ ਜਿਹੜੀਆਂ ਸਬਜ਼ੀਆਂ ਨੇ ਆਪਣੀ ਚੋਇਸ ਦੇ ਅਕੋਰਡਿੰਗ ਵੀ ਲੈ ਸਕਦੇ ਹੋ। ਤੁਸੀਂ ਮਸ਼ਰੂਮ ਵੀ ਲਗਾ ਸਕਦੇ ਹੋ ਤੇ ਓਲੇ ਓਲਿਵਸ ਵੀ ਲਗਾ ਸਕਦੇ ਹੋ। ਤੇ ਮੇਰੇ ਕੋਲ ਇਹ ਤਿੰਨ ਚੀਜ਼ਾਂ ਅਵੇਲੇਬਲ ਸੀਗੀਆਂ ਤਾਂ ਮੈਂ ਇਹਨਾਂ ਦੇ ਨਾਲ ਹੀ ਆ ਜਿਹੜਾ ਇਹ ਪੀਜ਼ਾ ਤਿਆਰ ਕਰ ਰਹੀ ਹਾਂ। ਤੇ ਉੱਪਰ ਵੀ ਆਪਾਂ ਨੇ ਇਹਦੇ ਚੀਜ਼ ਆ ਜਿਹੜਾ ਪਾ ਦੇਣਾ ਹੈ। ਤੇ ਆਪਾਂ ਨੇ ਚੰਗੀ ਤਰ੍ਹਾਂ ਚੀਜ਼ ਨੂੰ ਉੱਪਰ ਤੱਕ ਇਹਦੀ ਜਿਹੜੀ ਆ ਫਿਲਿੰਗ ਕਰ ਦੇਣੀ ਆ। ਤੇ ਨਾਲ ਹੀ ਆਪਾਂ ਇਹ ਇਹਦੇ ਉੱਪਰ ਨੇ ਜਿਹੜੇ ਓਰੀ ਔਰੀਗੈਨੋ ਅਤੇ ਚਿੱਲੀ ਫਲੈਕਸ ਵੀ ਐਡ ਕਰਾਂਗੇ। ਨਮਕ ਆਪਾਂ ਨੂੰ ਐਡ ਕਰਨ ਦੀ ਜ਼ਰੂਰਤ ਨਹੀਂ, ਕਿਉਂਕਿ ਜਿਹੜੀਆਂ ਆਪਾਂ ਨੇ ਸੌਸਸ ਲਗਾਈਆਂ ਨੇ ਉਹਨਾਂ ਦੇ ਵਿੱਚ ਨਮਕ ਅਤੇ ਮਿਰਚ ਆ ਜਿਹੜੀ ਪਹਿਲਾਂ ਹੀ ਐਡ ਹੁੰਦੇ ਨੇ। ਤੇ ਹੁਣ ਆਪਾਂ ਨੇ ਇਹਦੇ ਉੱਪਰ ਔਰੀਗੈਨੋ ਥੋੜ੍ਹਾ ਥੋੜ੍ਹਾ ਹੱਥਾਂ ਦੇ ਚੁਟਕੀਆਂ ਦੇ ਨਾਲ ਆਪਾਂ ਨੇ ਸਪ੍ਰਿੰਕਲ ਕਰਤਾ ਏ। ਤੇ ਨਾਲ ਹੀ ਆਪਾਂ ਨੇ ਹਲਕੀ ਹਲਕੀ ਆ ਜਿਹੜੀ ਚਿੱਲੀ ਫਲੈਕਸ ਸਪ੍ਰਿੰਕਲ ਕੀਤੀ ਆ। ਤੇ ਹੁਣ ਆਪਾਂ ਨੇ ਇੱਕ ਛੋਟਾ ਜਿਹਾ ਪੈਨ ਲੈ ਲਿਆ ਏ। ਤੁਸੀਂ ਇਹਨੂੰ ਤਵੇ 'ਤੇ ਵੀ ਬਣਾ ਸਕਦੇ ਹੋ। ਮੇਰੇ ਕੋਲ ਛੋਟੇ ਸਾਈਜ਼ ਦਾ ਥੋੜ੍ਹਾ ਜਿਹਾ ਪੈਨ ਸੀਗਾ ਤਾਂ ਮੈਂ ਇਸ ਕਰਕੇ ਪੈਨ ਦਾ ਹੀ ਯੂਜ਼ ਕੀਤਾ। ਤੇ ਇਹਦੇ ਉੱਪਰ ਆਪਾਂ ਨੇ ਥੋੜ੍ਹਾ ਜਿਹਾ ਘਿਓ ਲਗਾ ਕੇ ਤੇ ਹਲਕੀ ਫਲੇਮ ਦੇ ਉੱਪਰ ਰੱਖ ਦਿੱਤਾ ਏ। ਤੇ ਨਾਲ ਹੀ ਇੱਕ ਮੈਂ ਛੋਟੀ ਜਿਹੀ ਕਟੋਰੀ ਦੇ ਵਿੱਚ ਪਾ ਆਪਣੇ ਆਈਸ ਕਿਊਬਸ ਲਿੱਤੇ ਨੇ, ਉਹ ਵੀ ਆਪਾਂ ਨੇ ਨਾਲ ਰੱਖ ਦੇਣੇ ਨੇ ਤਾਂ ਕਿ ਜਿਹੜਾ ਆਪਣਾ ਟੈਂਪਰੇਚਰ ਆ ਉਹ ਮੇਨਟੇਨ ਰਹੇ, ਆਪਣੇ ਜਿਹੜੇ ਸਲਾਈਸ ਨੇ ਉਹ ਜ਼ਿਆਦਾ ਮਤਲਬ ਕਿ ਨਾ ਜਲਣ। ਅਤੇ ਇਸੇ ਤਰ੍ਹਾਂ ਜਿਹੜਾ ਆਪਣਾ ਇੱਕ ਸਲਾਈਸ ਸੀਗਾ ਆਪਾਂ ਨੇ ਬਣਾ ਕੇ ਤਿਆਰ ਕਰ ਲਿਆ ਏ, ਅਤੇ ਹੁਣ ਆਪਾਂ ਦੂਜੇ ਵਾਲਾ ਦੂਜੇ ਵਾਲਾ ਸਲਾਈਸ ਆ ਉਹ ਵੀ ਘਿਓ ਲਗਾ ਕੇ ਪੈਨ ਨੂੰ ਉੱਪਰ ਰੱਖ ਦੇਵਾਂਗੇ ਅਤੇ ਨਾਲ ਹੀ ਢੱਕ ਕੇ ਆਪਾਂ ਨੇ ਇੱਕ ਵਾਰ ਇਹਨੂੰ ਵਿੱਚ ਤੋਂ ਚੈੱਕ ਕਰ ਲੈਣਾ ਕਿ ਆਪਣਾ ਚੀਜ਼ ਆ ਜਿਹੜਾ ਮੈਲਟ ਹੋਣਾ ਸ਼ੁਰੂ ਹੋ ਗਿਆ ਹੈ ਜਾਂ ਨਹੀਂ। ਅਤੇ ਥੋੜ੍ਹਾ ਜਿਹੀ ਆਪਣੇ ਹਜੇ ਹੋਰ ਟਾਈਮ ਲੱਗਣਾ ਸੀਗਾ ਪੱਕਣ ਵਾਸਤੇ। ਅਤੇ ਹੁਣ ਦੇਖੋ, ਜਿਹੜਾ ਆਪਣਾ ਸਲਾਈਸ ਆ ਦੂਜਾ ਵੀ ਜਿਹੜਾ ਬਣ ਕੇ ਤਿਆਰ ਹੋ ਗਿਆ ਹੈ। ਜੇਕਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਤੁਸੀਂ ਮੇਰੇ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਦੇ ਉੱਤੇ ਕਲਿੱਕ ਕਰ ਲਓ ਤਾਂ ਕਿ ਮੇਰੀਆਂ ਆਉਣ ਵਾਲੀਆਂ ਵੀਡੀਓਜ਼ ਦੀ ਜਿਹੜੀ ਨੋਟੀਫਿਕੇਸ਼ਨ ਆ ਤੁਹਾਨੂੰ ਪਹਿਲਾਂ ਮਿਲ ਸਕੇ। ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਕੀਤਾ ਹੋਇਆ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਅਤੇ ਨ ਕਈ ਮੇਰੇ ਵੀਵਰਸ ਇੱਦਾਂ ਦੇ ਨੇ ਜਿਹੜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ ਅਤੇ ਮੇਰੀਆਂ ਵੀਡੀਓਜ਼ ਨੇ ਜਿਹੜੀਆਂ ਹਰ ਰੋਜ਼ ਦੇਖਦੇ ਨੇ, ਉਹਨਾਂ ਨੂੰ ਵੀ ਰਿਕੁਐਸਟ ਆ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਇਸੇ ਤਰ੍ਹਾਂ ਦੇਖੋ, ਆਪਣਾ ਜਿਹੜਾ ਬਰੈਡ ਪੀਜ਼ਾ ਉਹ ਬਣ ਕੇ ਤਿਆਰ ਹੋ ਗਿਆ ਏ। ਅਤੇ ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।